Khalsa Waheguru ji ਕੀ ਫਤਿਹ ਜੀ। ਮੈਂ Gurdeep Singh Bhandal, state general secretary, Punjab Kisan union ਬਾਗੀ। ਅੱਜ ਅਸੀਂ ਪਹੁੰਚੇ ਸੀਗੇ ਜੀ ਪ੍ਰੀਤ ਸੀਡ ਸਟੋਰ, ਜੋ ਕਿ ਦਾਣਾ ਮੰਡੀ ਦੇ ਵਿੱਚ 5 ਨੰਬਰ ਦੀ ਦੁਕਾਨ ਆ। ਇੱਥੇ ਲਗਭਗ ਬਹੁਤ ਸਾਰੇ ਪਿੰਡ, ਜਿਨ੍ਹਾਂ ਦੇ ਵਿੱਚ ਨਵਾਂ ਪਿੰਡ, ਅਟਨਾ ਵਾਲੀ, ਮਿੱਠੜਾ, ਕਾਂਜਲੀ, ਬੂਟਾਂ, ਧੰਮਾ, ਕੋਠੇ ਕਾਲਾ ਸਿੰਘ ਤੇ ਫਿਆਲੀ ਜਾਂ ਇੱਕ ਦੋ ਪਿੰਡ ਹੋਰ ਵੀ ਆ, ਉਹਨਾਂ ਸਾਰੇ ਪਿੰਡਾਂ ਦੇ ਵਿੱਚੋਂ ਜਿਹੜੇ ਪੀੜਤ ਕਿਸਾਨ ਨੇ ਉਹ ਇੱਥੇ ਪਹੁੰਚੇ ਨੇ ਕਿ ਇਹਨਾਂ ਨੇ 110 ਜਿਹੜਾ ਬੀਜ ਹੈ ਝੋਨੇ ਦਾ, ਉਹ ਕਹਿ ਕੇ ਇਸ ਦੁਕਾਨ ਤੋਂ ਖਰੀਦਿਆ ਸੀਗਾ, ਜੋ ਕਿ ਸ਼੍ਰੀ ਰਾਮ ਕੰਪਨੀ ਦਾ ਏ। ਪਰ ਜਦੋਂ ਹੁਣ ਸਾਰੀਆਂ ਪਾਣੀ ਲੱਗ ਚੁੱਕੇ ਨੇ, ਉਹਨਾਂ ਨੂੰ ਖਾਦਾਂ ਪੈ ਚੁੱਕੀਆਂ ਨੇ, ਦਵਾਈਆਂ ਪੈ ਚੁੱਕੀਆਂ ਨੇ, ਕਿਸਾਨ ਦਾ ਖਰਚਾ ਹੋ ਚੁੱਕਿਆ ਏ, ਪਰ ਅੱਜ ਹਾਲਾਤ ਇਹ ਨੇ ਕਿ ਜਦੋਂ ਤੁਹਾਨੂੰ ਮੈਂ ਦਿਖਾਉਣਾ ਚਾਹੂੰਗਾ ਕਿ ਜਿਹੜੇ ਸੈਂਪਲ ਅਸੀਂ ਉੱਥੇ ਜਾ ਕੇ ਦੇਖ ਕੇ ਆਏ ਜਾਂ ਅੱਜ ਇੱਥੇ ਮੌਜੂਦਾ ਨਾਲ ਵੀ ਲੈ ਕੇ ਆਏ ਆ, ਕਿ ਅੱਧਾ ਝੋਨਾ, ਲਗਭਗ 45 ਤੋਂ 50% ਝੋਨਾ ਜਿਹੜਾ ਹੈਗਾ ਉਹ ਪੱਕ ਚੁੱਕਿਆ ਏ, ਬਾਕੀ ਅੱਧਾ ਝੋਨਾ ਜਿਹੜਾ ਹੈਗਾ ਉਹ ਹਜੇ ਕੱਚਾ ਹੀ ਖੜਾ ਏ। ਉਹ ਕਾਰਨ ਕੀ ਏ? ਤੁਸੀਂ ਆਹ ਦੇਖ ਸਕਦੇ ਹੋ ਕਿ ਅੱਧਾ ਜਿਹੜਾ ਝੋਨਾ ਏ ਉਹ ਉਸੇ ਤਰ੍ਹਾਂ ਹੀ ਖੜਾ ਏ, ਹਨਾ? ਤੇ ਇਹ ਜਿਹੜਾ ਬੀਜ ਏ, ਇਹ ਮਿਕਸ ਬੀਜ ਜਿਹੜਾ ਵੇਚਿਆ ਜਾ ਰਿਹਾ ਹੈ, ਜੋ ਕਿ ਪਿਛਲੇ ਲੰਬੇ ਸਮੇਂ ਤੋਂ ਕੰਪਲੇਂਟਾਂ ਅਸੀਂ ਕਰ ਰਹੇ ਹਾਂ, ਚਾਹੇ ਉਹ ਮਾਲਵੇ ਦੀ ਗੱਲ ਹੋਵੇ, ਚਾਹੇ ਮਾਝੇ ਦੀ ਗੱਲ ਹੋਵੇ, ਚਾਹੇ ਦੁਆਬੇ ਏਰੀਏ ਦੀ ਗੱਲ ਹੋਵੇ। ਪਰ ਕਿਤੇ ਨਾ ਕਿਤੇ ਇਹ ਦੁਕਾਨਦਾਰ, ਖੇਤੀਬਾੜੀ ਮਹਿਕਮਾ ਜਾਂ ਸਰਕਾਰਾਂ, ਮੰਤਰੀਆਂ ਤੱਕ, ਜਿੱਦਾਂ ਪਿੱਛੇ ਅਕਾਲੀ ਆਪਣੀ ਸਰਕਾਰ ਦੇ ਵਿੱਚ ਸੀਗਾ ਨਾ ਤੋਤਾ ਸਿੰਘ ਮੰਤਰੀ, ਜਿਹੜਾ ਇਹਨਾਂ ਦੇ ਨਾਲ ਮਿਲ ਕੇ ਕੰਮ ਕਰਦਾ ਸੀ ਤੇ ਕਰੋੜਾਂ ਰੁਪਏ ਦਾ ਘਪਲਾ ਜਾਂ ਅਰਬਾਂ ਰੁਪਈਆਂ ਦਾ ਘਪਲਾ ਜਿਹੜਾ ਬੀਜ ਦੇ ਵਿੱਚ ਨਿਕਲਿਆ ਸੀ, ਹਾਲਾਤ ਅੱਜ ਵੀ ਉਹੀ ਨੇ। ਸਰਕਾਰਾਂ ਬਦਲੀਆਂ ਨੇ, ਸਿਰਫ ਲੋਗੋ ਚੇਂਜ ਹੋਏ ਨੇ, ਹਾਲਾਤ ਪਰਨਾਲਾ ਉੱਥੇ ਦਾ ਉੱਥੇ ਹੀ ਖੜਾ ਏ। ਇਹਦੇ ਵਿੱਚ ਜਦੋਂ ਅਸੀਂ ਸੰਬੰਧਿਤ ਦੁਕਾਨਦਾਰ ਕੋਲੋਂ ਅੱਜ ਬੀਜ ਮੰਗੇ, ਸੌਰੀ, ਬਿੱਲ ਮੰਗੇ ਉਹਨਾਂ ਬੀਆਂ ਦੇ, ਤੇ ਦੁਕਾਨਦਾਰ ਵੱਲੋਂ ਤੁਸੀਂ ਦੇਖ ਸਕਦੇ ਕਿ ਪੁਰਾਣੀਆਂ ਡੇਟਾਂ ਦੇ ਵਿੱਚ, ਇਹ ਵੀ ਇੱਕ ਬਹੁਤ ਵੱਡਾ ਘਪਲਾ ਹੈ ਕਿ ਪੁਰਾਣੀਆਂ ਡੇਟਾਂ ਦੇ ਵਿੱਚ ਬੀਜ ਜਿਹੜੇ ਆਪਣੇ ਬੀਆਂ ਦੇ ਜਿਹੜੇ ਬਿੱਲ ਕੱਟੇ ਜਾਂਦੇ ਨੇ ਤੇ ਜਿੱਥੇ ਤੁਸੀਂ ਗ੍ਰਾਹਕ ਦੇ ਸਾਈਨ ਆਉਣੇ ਨੇ, ਉੱਥੇ ਦੁਕਾਨਦਾਰ ਵੱਲੋਂ ਆਪ ਸਾਈਨ ਕੀਤੇ ਜਾਂਦੇ ਨੇ। ਇਹ ਵੀ ਇੱਕ ਫਰਜ਼ੀਵਾੜਾ ਹੋ ਰਿਹਾ ਹੈ, ਜਿਹੜੀ 420 ਹੋ ਰਹੀ ਹੈ। ਸੋ ਅਸੀਂ ਜਿਹੜੇ ਸਾਡੇ ਕਪੂਰਥਲੇ ਦੇ ਇੱਥੋਂ ਦੇ ਚੀਫ ਨੇ, ਖੇਤੀਬਾੜੀ ਅਫਸਰ ਨੇ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਇਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਵਾਸਤੇ ਉਹਨਾਂ ਨੂੰ ਮਿਲਣ ਵਾਸਤੇ ਜਾ ਰਹੇ ਹਾਂ। ਪਰ ਅਸੀਂ ਕਿਸਾਨ ਵੀਰਾਂ ਨੂੰ ਵੀ ਲਗਭਗ 2-3 ਸਾਲ ਤੋਂ ਲਗਾਤਾਰ ਵੀਡੀਓ ਜਰੀਏ ਜਾਂ ਪ੍ਰੈਸ ਜਰੀਏ ਅਸੀਂ ਇਹ ਸੁਚੇਤ ਕਰ ਰਹੇ ਹਾਂ ਕਿ ਜਦੋਂ ਵੀ ਤੁਸੀਂ ਕੋਈ ਵੀ ਦਵਾਈ ਖਰੀਦਣੀ ਹੈ, ਕੋਈ ਵੀ ਤੁਸੀਂ ਬੀਜ ਖਰੀਦਣਾ ਹੈ, ਉਹ ਤੁਸੀਂ ਪੱਕੇ ਬਿੱਲਾਂ ਦੇ ਉੱਪਰ ਖਰੀਦੋ। ਇਹ ਪ੍ਰੋਬਲਮ ਜਿਹੜੀਆਂ ਕ੍ਰੀਏਟ ਨਾ ਹੋਣ, ਕਿਉਂਕਿ ਜਿਹੜੇ ਇਹ ਦੁਕਾਨਦਾਰ ਨੇ ਜਾਂ ਖੇਤੀਬਾੜੀ
ਮੇਰਾ ਨਾਮ ਸੁਪ੍ਰੀਤ ਸਿੰਘ ਹੈ ਜੀ।
ਤੇ ਇਹ ਕੀ ਦੁਕਾਨ ਦਾ ਨਾਂ ਕੀ ਹੈ?
ਦੁਕਾਨ ਮੇਰੀ ਹੈਗੀ ਜੀ ਪ੍ਰੀਤ ਸੀਡ ਸਟੋਰ ਕਪੂਰਥਲਾ ਦੇ ਨਾਮ ਤੋਂ।
ਠੀਕ। ਇਹ ਅੱਜ ਕਾਫੀ ਕਿਸਾਨ ਇਕੱਠੇ ਹੋ ਕੇ ਆਏ ਆ ਤੇ ਉਹਨਾਂ ਦਾ ਇਹ ਆਰੋਪ ਆ ਕਿ ਤੁਹਾਡੇ ਵੱਲੋਂ ਜਿਹੜਾ ਵਾ ਡੁਪਲੀਕੇਟ ਜਿਹੜੇ ਬੀਜ ਆ ਉਹ ਦਿੱਤੇ ਜਾ ਰਹੇ ਆ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਭਾਜੀ ਵੀ ਡੁਪਲੀਕੇਟ ਬੀਜ ਨਹੀਂ ਹੈਗਾ, ਬੀਜ ਕੰਪਨੀ ਦਾ ਹੀ ਆ, ਕੰਪਨੀ ਤੋਂ ਲਿਆ ਗਿਆ ਸੀਗਾ।
ਕਿਹੜੀ ਕੰਪਨੀ ਹੈ?
ਸ਼੍ਰੀ ਰਾਮ ਐਗਰੀਟੈਕ ਇੰਡੀਆ ਕੰਪਨੀ ਤੋਂ ਬੀਜ ਲਿਆ ਸੀਗਾ ਆਪਾਂ ਤੇ ਬਿੱਲ ਤੇ ਲਿਆ ਸੀਗਾ, ਬਕਾਇਦਾ ਬਿੱਲ ਤੇ ਆਪਾਂ ਜ਼ਿਮੀਂਦਾਰਾਂ ਨੂੰ ਮਾਲ ਦਿੱਤਾ ਵਾ। ਉਹਦੇ ਵਿੱਚ ਇਹ ਆ ਵੀ 110 ਵੈਰਾਈਟੀ ਦੇ ਵਿੱਚ 126 ਤੇ ਬੀਜ ਦੀ ਥੋੜ੍ਹੀ ਮਿਕਸਿੰਗ ਆਈ ਆ। ਕੰਪਨੀ ਵਾਲੇ ਇਸ ਚੀਜ਼ ਨੂੰ ਮੰਨਦੇ ਆ, ਸਾਨੂੰ ਰਿਟਰਨ 'ਚ ਦੇ ਕੇ ਗਏ ਆ ਤੇ ਕੰਪਨੀ ਵਾਲੇ ਅੱਜ ਆ ਵੀ ਰਹੇ ਆ।
ਤੇ ਉਹ ਜ਼ਿਮੀਂਦਾਰਾਂ ਦੇ ਰੂਬਰੂ ਕਰਾ ਦਿੰਦੇ ਆ। ਤੇ ਉਹ ਕੰਪਨੀ ਵਾਲੇ ਇਸ ਤੋਂ ਪਹਿਲਾਂ ਆਣ ਕੇ ਜ਼ਿਮੀਂਦਾਰਾਂ ਦੇ ਖੇਤਾਂ 'ਚ ਗਏ ਆ ਜੀ। ਖੇਤਾਂ 'ਚ ਸਾਰਾ ਉਹਨਾਂ ਨੇ ਦੇਖਿਆ ਗਿਆ ਵਾ, ਜ਼ਿਮੀਂਦਾਰਾਂ ਨੂੰ ਵੀ ਪਤਾ, ਉਹਨਾਂ ਦੇ ਖੇਤਾਂ 'ਚ ਪਹੁੰਚੇ ਆ। ਤੇ ਉਸ ਤੋਂ ਬਾਅਦ ਉਹ ਲਿਖ ਕੇ ਲਿਆ ਕੇ ਕੰਪਨੀ ਦੇ ਵਿੱਚ ਉਹਨਾਂ ਨੇ ਮੀਟਿੰਗ ਕੀਤੀ ਆ। ਕੱਲ੍ਹ ਸੋਮਵਾਰ ਸੀਗਾ ਤੇ ਅੱਜ ਉਹ ਆ ਰਹੇ ਆ, ਵੀ ਦੱਸਣਗੇ ਜ਼ਿਮੀਂਦਾਰ ਨੂੰ ਕੀ ਹੁੰਦਾ ਕੀ ਨਹੀਂ ਹੁੰਦਾ, ਕੀ ਹੱਲ ਹੈ ਇਸ ਚੀਜ਼ ਦਾ ਜਿਹੜੀ ਮਿਕਸਿੰਗ ਆਈ ਆ ਇਹਦੇ ਵਿੱਚ।
ਕਿਸਾਨਾਂ ਦਾ ਇਹ ਵੀ ਆਰੋਪ ਆ ਵੀ ਉਸ ਸਮੇਂ ਤੁਸੀਂ ਬਿੱਲ ਨਹੀਂ ਕੱਟ ਕੇ ਦਿੱਤਾ, ਅੱਜ ਉਹਨਾਂ ਨੂੰ ਕਈਆਂ ਨੂੰ ਬਿੱਲ ਕੱਟ ਕੇ ਦਿੱਤੇ ਆ।
ਨਹੀਂ, ਦੱਸਿਆ ਕੀ ਹੈ ਜੀ, ਫਾਰਮਰ ਉਸ ਟਾਈਮ ਤੇ ਆ ਰਿਹਾ ਜੀ, ਬੀਜ ਦੇ ਦਿਓ, ਰਸ਼ ਹੁੰਦਾ ਜਿੱਦਾਂ ਅੱਜ ਰਸ਼ ਹੈ, ਚਲੋ ਬਾਬੇ ਦੀ ਕਿਰਪਾ ਨਾਲ ਉਸ ਟਾਈਮ ਵੀ ਇੱਦਾਂ ਹੀ ਹੁੰਦਾ। ਫਾਰਮਰ ਸਾਨੂੰ ਇੰਨਾ ਦੇ ਦਿਓ ਜੀ, ਮੈਨੂੰ ਪ੍ਰੀਤ ਤੋਰ, ਮੈਨੂੰ ਤੋਰ, ਮੇਰਾ ਬਿੱਲ ਕੱਟ ਦਿਓ। ਚਲੋ ਅਸੀਂ ਕੁਝ ਬਿੱਲ ਕੱਟ ਲਈਦੇ ਆ, ਕੁਝ ਹੁਣ ਨਹੀਂ ਦਿਮਾਗ 'ਚ ਰਹਿੰਦਾ ਵੀ ਜਿਹੜੇ ਰਹਿ ਜਾਂਦੇ ਆ, ਉਸ ਤੋਂ ਪਤਾ ਹੁੰਦਾ ਵੀ ਇੰਨਾ ਬੀਜ ਵੇਚਿਆ ਵਾ, ਇੰਨਾ ਵਿਕ ਗਿਆ, ਇੰਨਾ ਪਿਆ ਵਾ। ਉਹ ਬਿੱਲ ਅਸੀਂ ਬਾਅਦ 'ਚੋਂ ਕੱਟ ਕੇ ਸਾਰੇ ਜਿੰਨੇ ਜ਼ਿਮੀਂਦਾਰਾਂ ਦੀ ਕੰਪਲੇਂਟ ਸੀ ਸਾਰਿਆਂ ਨੂੰ ਬਿੱਲ ਦੇ ਦਿੱਤੇ ਆ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਕੰਪਨੀ ਮੰਨ ਰਹੀ ਹੈ, ਕੀ ਕੰਪਨੀ ਇਹ ਵੀ ਕੱਲ ਕਰੇਗੀ ਵੀ ਜੋ ਕਿਸਾਨਾਂ ਦਾ ਨੁਕਸਾਨ ਹੋਇਆ ਵੀ ਉਹ ਭਰਪਾਈ ਕਰੇਗੀ ਜਾਂ
ਹਾਂਜੀ। ਕੰਪਨੀ ਵਾਲਿਆਂ ਦੀ ਮੇਰੇ ਕੋਲ ਬਕਾਇਦਾ ਰਿਕਾਰਡਿੰਗ ਪਈ ਆ, ਤੁਹਾਨੂੰ ਮੈਂ ਸੁਣਾ ਨਹੀਂ ਸਕਦਾ। ਉਹਨਾਂ ਨੇ ਇਹ ਕਿਹਾ ਜੀ, ਪ੍ਰੀਤ ਜੀ ਅਸੀਂ ਸਾਰੀ ਮੀਟਿੰਗ ਕੀਤੀ ਆ, ਉਹਦੇ ਵਿੱਚ ਇਸ ਟਾਈਮ ਅਸੀਂ ਕੁਝ ਨਹੀਂ ਕਹਿ ਸਕਦੇ। ਕਹਿੰਦੇ ਜਿਹੜੇ PR variety 126 ਵਿੱਚ ਮਿਕਸ ਆ, ਉਹਦਾ ਤੇ 110 ਦਾ ਜਿਹੜਾ ਫਰਕ ਆ, ਤਾਂ ਇਹ 15 ਤੋਂ 20 ਦਿਨ ਲਾ ਲਓ ਵੱਧ ਤੋਂ ਵੱਧ, ਕਹਿੰਦੇ ਇੰਨਾ ਵਾ। 126 ਝੋਨਾ ਜਿਹੜਾ ਜੀ ਪੱਕ ਕੇ ਕਰਦਾ।
ਕੀ ਨਾਮ ਆ ਬਾਪੂ ਜੀ ਆਪਣਾ?
ਤਰਲੋਕ ਸਿੰਘ, ਨਵਾਂ ਪਿੰਡ।
ਕਿੱਥੇ ਦੇ ਰਹਿਣ ਵਾਲੇ ਹੋ? ਠੀਕ ਹੈ। ਅੱਜ ਇੱਥੇ ਇੱਕ ਦੁਕਾਨ ਤੇ ਤੁਸੀਂ ਪਹੁੰਚੇ ਹੋ ਬੀਜਾਂ ਦੀ, ਪੂਰੇ ਕਿਸਾਨ ਇਕੱਠੇ ਹੋਏ, ਕੀ ਮਾਮਲਾ ਜੀ ਇਹ?
ਮਾਮਲਾ ਜੀ ਖੇਤੀਬਾੜੀ ਨਾਲ ਇਹਨਾਂ ਕੋਲ ਬੀਜ ਖੜੇ ਸਾਰੇ ਜ਼ਿਮੀਂਦਾਰ ਨੇ, ਆਪਣੇ ਸ਼੍ਰੀ ਰਾਮ ਦਾ ਬੀਜ ਖੜਿਆ ਸੀ, ਤਕਰੀਬਨ 50% ਉਹਦੇ 'ਚ ਰਲਾ ਡੁਪਲੀਕੇਟ ਬੀਜ ਹੈ। ਅੱਧਾ ਨਿਸਰਿਆ, ਅੱਧਾ ਅਜੇ ਤਾਈਂ ਨਿਸਰਨ ਦਾ ਕੋਈ ਨਾਂ ਨਹੀਂ ਲਿਆ ਇਹਨੇ। ਇਸ ਕਰਕੇ ਜ਼ਿਮੀਂਦਾਰ ਸਾਰੇ ਇਕੱਠੇ ਹੋਏ ਆ, ਜਿਨ੍ਹਾਂ ਜਿਨ੍ਹਾਂ ਬੀਜ ਖੜਿਆ ਇੱਥੇ ਦੁਕਾਨ ਤੋਂ।
ਤੇ ਕਦੋਂ ਲੈ ਕੇ ਗਏ ਸੀਗੇ?
ਆਪਣੇ ਕਿੰਨੀ ਤਰੀਕ ਨੂੰ?
ਮਈ ਚ।
ਮਈ ਆ, ਮਈ 'ਚ।
ਮਈ 'ਚ ਲੈ ਕੇ ਆਏ।
ਮਈ ਚ ਲਾਇਆ। ਤੇ ਕੀ ਗੱਲ ਕੀ ਹੋਇਆ ਕਿ ਉਹਨੂੰ
ਮਈ 'ਚ। ਜੋ ਪਨੀਰੀ ਦੀ ਬੀਜੀ, ਪਨੀਰੀ ਬੀਜਣ ਤੋਂ ਬਾਅਦ ਝੋਨਾ ਜਦੋਂ ਲਾਇਆ, ਹੁਣ ਨਿਸਰਨ ਦਾ ਟਾਈਮ ਆਇਆ ਤਾਂ ਹੁਣ ਪਤਾ ਲੱਗਾ ਬੀਜ ਦਾ ਵੀ ਡੁਪਲੀਕੇਟ ਬੀਜ ਹੈ।
ਹਾਂ,
ਅੱਧਾ ਨਿਸਰਿਆ ਜੇ, ਅਜੇ ਨਿਸਰ ਵੀ ਜਾਂਦਾ, ਜੇ ਵਿੱਚ ਨਿਸਰਦਾ ਵੀ ਆ। ਹੁਣ ਇਹ ਨਹੀਂ ਪਤਾ ਉਹ 10 ਵਾ ਕਿ ਕਿਹੜਾ ਵਾ, ਕੋਈ ਬੀਜ ਦਾ ਹਿਸਾਬ ਨਹੀਂ ਲੱਗਾ ਇਹਦਾ।
ਹੁਣ ਦੁਕਾਨਦਾਰ ਨਾਲ ਤੁਹਾਡੀ ਕੀ ਗੱਲ ਹੋਈ?
ਹਾਂਜੀ, ਗੱਲਬਾਤ ਚੱਲਦੀ ਹੈ ਜੀ, ਵੇਖੋ ਕੀ
ਹਾਂ, ਨਹੀਂ ਇਹ ਜਿਹੜੇ ਤੁਹਾਨੂੰ ਹੁਣ ਦਿੱਤੇ ਇਹਨਾਂ ਨੇ ਕਾਗਜ਼, ਇਹ ਕੀ ਬਿੱਲ ਸੀਗੇ ਜੀ?
ਆ ਉਹਨਾਂ। ਹਾਂਜੀ, ਇਹ ਸਾਨੂੰ ਬਿੱਲ ਦਿੱਤੇ ਹੋਏ ਇਹਨਾਂ ਨੇ ਤੇ ਹਾਂਜੀ,
ਇਹ ਬਿੱਲ ਹੈ ਜੀ। ਇਹ ਬਿੱਲ ਦੇ ਲਓ ਜੀ। ਪਹਿਲਾਂ ਦੇ ਜਦੋਂ ਮੰਨ ਲਓ ਬਿੱਲ ਵਾ ਆਪਣੇ, ਜਦੋਂ ਅਸੀਂ ਬੀਜ ਲਿਆ ਉਦੋਂ ਸਾਨੂੰ ਇਹ ਬਿੱਲ ਨਹੀਂ ਮਿਲੇ ਤੇ ਸਾਨੂੰ ਹੁਣ ਬਿੱਲ ਮਿਲੇ ਆ ਜੀ ਆਣ ਕੇ। ਲਾ ਲਓ ਤੁਸੀਂ ਆ ਕਿੰਨਵਾਂ ਮਹੀਨਾ ਚੱਲ ਪਿਆ ਤੇ ਝੋਨਾ ਜਦੋਂ ਵੇਲੋ ਅਸੀਂ ਝੋਨੇ ਲਾਇਆ ਜਦੋਂ ਉਦੋਂ ਬੀਜਿਆ, ਉਹ ਪਨੀਰੀ ਜਦੋਂ ਬੀਜੀ ਉਦੋਂ ਦੇ ਵੇਲੋਂ ਹੁਣ ਇਹਨੇ ਸਾਨੂੰ ਬਿੱਲ ਦਿੱਤੇ ਆ ਤੇ ਇਹ ਕਹਿੰਦਾ ਕਿ ਤੁਹਾਡੀ ਮਰਜ਼ੀ।
ਤੇ ਚੱਕੇ ਦੇ ਪਨੀਰੀ
ਅਸੀਂ ਤੇ ਵਿਸ਼ਵਾਸ ਨਾਲ ਅਸੀਂ ਬਿੱਲ ਉਹ ਛੱਡ ਕੇ ਗਏ ਉਹਦੇ ਇਹਨਾਂ ਕੋਲ। ਜਾਂ ਤਾਂ ਹੋਵੇ ਸਾਨੂੰ ਪਤਾ ਹੁੰਦਾ ਕਿ ਹਾਂ ਵੀ ਆਹ ਰਲਾ ਨਿਕਲਣਾ ਜਾਂ ਕੁਛ ਨਿਕਲਣਾ, ਤੇ ਫੇਰ ਉਸ ਹਿਸਾਬ ਨਾਲ ਕਰਦੇ।
ਤੇ ਤੁਸੀਂ ਡੁਪਲੀਕੇਟ ਕਹਿ ਰਹੇ ਹੋ, ਇਹਦੇ ਵਿੱਚ ਕਸੂਰਵਾਰ ਕੌਣ ਆ? ਦੁਕਾਨਦਾਰ ਕਸੂਰਵਾਰ ਆ ਜਾਂ?
ਦੁਕਾਨਦਾਰ ਹੀ ਆ।
ਅਸੀਂ ਤਾਂ ਦੁਕਾਨਦਾਰ ਤੋਂ ਲਿਆ।
ਦੁਕਾਨਦਾਰ ਹੀ ਆ ਜੀ, ਅਸੀਂ ਦੁਕਾਨਦਾਰ ਨੂੰ ਜਾਣਦੇ ਜੀ, ਅਸੀਂ ਕੰਪਨੀ ਨੂੰ ਥੋੜ੍ਹਾ ਜਾਣਦੇ। ਜੇ ਇਹ ਕਹਿਣਗੇ ਸ਼੍ਰੀ ਰਾਮ ਕੰਪਨੀ ਕੋ ਕਿਸੇ ਕੋ ਜਾਣਾ ਹਨਾ, ਅਸੀਂ ਕੰਪਨੀ ਨੂੰ ਨਹੀਂ ਜਾਣਦੇ, ਅਸੀਂ ਦੁਕਾਨਦਾਰ ਨੂੰ ਜਾਣਦੇ ਜਿੱਥੋਂ ਅਸੀਂ ਬੀਜ ਲਿਆ।
ਹੁਣ ਮੰਗ ਕੀ ਹੈ ਤੁਹਾਡੀ?
ਇਹ ਕਿੰਨਾ ਕੁ ਹਰ ਵਾਰ ਇੱਥੋਂ ਹੀ ਲੈਂਦੇ?
ਅੱਗੇ ਜਾਂਦੇ ਵੀ ਕਣਕਾਂ ਵੀ ਅਸਲ ਜਾਂਦੇ ਆ।
ਹਾਂਜੀ, ਅੱਗੇ ਵੀ ਲੈ ਕੇ ਜਾਈਦਾ ਜੀ, ਅੱਗੇ ਕਦੀ ਇਹ ਪ੍ਰੋਬਲਮ ਨਹੀਂ।